ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਬੇਹੀ ਰੋਟੀ ਦੇ ਇੱਕ ਉਪਾਅ ਬਾਰੇ ਗੱਲ ਕਰਾਂਗੇ, ਕਿਉਂਕਿ ਸੰਗਤ ਜੀ ਬੜੀਆਂ ਹੀ ਸੰਗਤਾਂ ਦੇ ਨਾਲ ਜ਼ਿੰਦਗੀ ਵਿੱਚ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਸਾਰੇ ਹੀ ਰਾਹ ਬੰਦ ਹੋ ਜਾਂਦੇ ਹਨ, ਉਹਨਾਂ ਦਾ ਦਿਲ ਭਰ ਜਾਂਦਾ ਹੈ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਅਤੇ ਚਾਰੇ ਹੀ ਪਾਸੇ ਦੁੱਖ ਹੀ ਦੁੱਖ ਹੁੰਦੇ ਹਨ। ਤਾਂ ਫਿਰ ਸਾਧ ਸੰਗਤ ਜੀ, ਅਜਿਹੇ ਵੇਲੇ ਇਨਸਾਨ ਅੰਦਰੋਂ ਸੋਚਦਾ ਹੈ ਅਤੇ ਆਪਣੇ ਆਪ ਨਾਲ ਗੱਲ ਕਰਦਾ ਹੈ ਕਿ ਵਾਹਿਗੁਰੂ, ਹੁਣ ਅਸੀਂ ਕੀ ਕਰੀਏ। ਉਹ ਇਨਸਾਨ ਆਪਣੇ ਮੰਦੇ ਕਰਮਾਂ ਦੀ ਗੱਲ ਕਰਦਾ ਹੈ, ਆਪਣੇ ਮਾੜੇ ਨਸੀਬ ਦੀ ਗੱਲ ਕਰਦਾ ਹੈ। ਪਰ ਸੰਗਤ ਜੀ, ਤੁਸੀਂ ਕਦੇ ਆਪਣੇ ਅੰਦਰ ਝਾਤੀ ਮਾਰਿਓ, ਤੁਸੀਂ ਕਦੇ ਪਰਮ ਪਿਤਾ ਪਰਮੇਸ਼ਰ ਤੋਂ ਇਹ ਪੁੱਛਿਓ ਕਿ ਮੈਂ ਕੀ ਗਲਤੀ ਕੀਤੀ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਕਿਹੜੀਆਂ ਆਦਤਾਂ ਸੁਧਾਰਨੀਆਂ ਹਨ। ਕਿਉਂਕਿ ਸੰਗਤ ਜੀ, ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਪਰੇਸ਼ਾਨੀ ਆਉਂਦੀ ਹੈ ਤਾਂ ਅਸੀਂ ਪਰਮਾਤਮਾ ਨੂੰ ਬੁਰਾ ਭਲਾ ਬੋਲਣ ਲੱਗ ਜਾਂਦੇ ਹਾਂ। ਅਸੀਂ ਆਖਣ ਲੱਗ ਜਾਂਦੇ ਹਾਂ ਕਿ ਅਸੀਂ ਗੁਰਬਾਣੀ ਪੜ੍ਹਦੇ ਹਾਂ, ਪਾਠ ਵੀ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਹਨ? ਪਰ ਸੰਗਤ ਜੀ, ਸੱਚੇ ਮਨੋਂ ਅਸੀਂ ਕਦੇ ਪਰਮਾਤਮਾ ਤੋਂ ਆਪਣੀਆਂ ਗੱਲਾਂ ਦਾ ਉੱਤਰ ਨਹੀਂ ਮੰਗਿਆ। ਅਸੀਂ ਇਹ ਪੁੱਛਿਆ ਕਿ ਅਸੀਂ ਕਿਹੜੀ ਗਲਤੀ ਕੀਤੀ ਹੈ, ਅਸੀਂ ਕਿਹੜੀ ਕੁਤਾਹੀ ਕੀਤੀ ਹੈ। ਕਿਉਂਕਿ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਚੰਗੇ ਕਰਮ ਕਰਦੇ ਹਾਂ, ਅਸੀਂ ਤਾਂ ਪਾਠ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਹਨ। ਸੰਗਤ ਜੀ, ਇਹ ਪਾਠ ਤੁਸੀਂ ਅੱਜ ਕਰਦੇ ਹੋ, ਪਰ ਤੁਹਾਨੂੰ ਤੁਹਾਡੇ ਪਿਛਲੇ ਕਰਮਾਂ ਦਾ ਨਹੀਂ ਪਤਾ। ਸਾਧ ਸੰਗਤ ਜੀ, ਅੱਜ ਕੱਲ੍ਹ ਜੋ ਵੀ ਕੁਝ ਤੁਹਾਡੇ ਨਾਲ ਹੋ ਰਿਹਾ ਹੈ, ਜੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਹੈ ਤਾਂ ਉਹ ਵੀ ਸੰਗਤ ਜੀ ਤੁਹਾਡੇ ਕਰਮਾਂ ਦਾ ਨਤੀਜਾ ਹੈ, ਅਤੇ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੈ ਉਹ ਵੀ ਤੁਹਾਡੇ ਕਰਮਾਂ ਦਾ ਨਤੀਜਾ ਹੈ। ਕਿਉਂਕਿ ਅਸੀਂ ਜੋ ਬੀਜਦੇ ਹਾਂ ਉਹੀ ਵੱਢਦੇ ਹਾਂ। ਜੇਕਰ ਅੱਜ ਅਸੀਂ ਚੰਗੇ ਕਰਮ ਕਰਦੇ ਹਾਂ, ਅਸੀਂ ਕੋਈ ਸੇਵਾ ਕਰਦੇ ਹਾਂ, ਇਸ ਸੇਵਾ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਪਰ ਸੰਗਤ ਜੀ, ਜੇਕਰ ਅਸੀਂ ਬੁਰੇ ਕਰਮ ਕਰਾਂਗੇ ਜਾਂ ਫਿਰ ਮਾੜੇ ਕਰਮ ਕਰਾਂਗੇ ਤਾਂ ਉਹਦਾ ਫਲ ਸਾਨੂੰ ਜ਼ਰੂਰ ਮਿਲੇਗਾ। ਜਿੰਨੀਆਂ ਵੀ ਸੰਗਤਾਂ ਦੀ ਜ਼ਿੰਦਗੀ ਦੇ ਵਿੱਚ ਕਸ਼ਟ ਹੈ, ਉਸ ਕਸ਼ਟ ਨੂੰ ਦੂਰ ਕਰਨ ਦੇ ਲਈ ਅੱਜ ਅਸੀਂ ਤੁਹਾਡੇ ਨਾਲ ਬੇਹੀ ਰੋਟੀ ਦਾ ਇੱਕ ਉਪਾਅ ਸਾਂਝਾ ਕਰਾਂਗੇ। ਸੰਗਤ ਜੀ, ਬਹੁਤੇ ਵੀਰ ਇਸ ਗੱਲ ਨੂੰ ਅੰਧ ਵਿਸ਼ਵਾਸ ਨਾਲ ਜੋੜ ਲੈਂਦੇ ਹਨ, ਪਰ ਸੰਗਤ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ, ਚਾਹੇ ਉਹ ਬਹੀ ਰੋਟੀ ਹੋ ਗਈ, ਕਿਉਂਕਿ ਉਹ ਬੇਹੀ ਰੋਟੀ ਸਾਡੇ ਲਈ ਹੈ, ਪਰ ਜਦੋਂ ਅਸੀਂ ਉਸ ਬੇਹੀ ਰੋਟੀ ਨੂੰ ਕਿਸੇ ਭੁੱਖੇ ਜਾਨਵਰ ਨੂੰ ਪਾ ਦਿੰਦੇ ਹਾਂ, ਉਸ ਜਾਨਵਰ ਦਾ ਪੇਟ ਭਰ ਜਾਂਦਾ ਹੈ। ਇਸ ਲਈ ਸੰਗਤ ਜੀ, ਇੱਕ ਬੇਹੀ ਰੋਟੀ ਦੀ ਵੀ ਬਹੁਤ ਮਹੱਤਤਾ ਹੁੰਦੀ ਹੈ। ਸੋ ਅੱਜ ਅਸੀਂ ਤੁਹਾਡੇ ਨਾਲ ਰੋਟੀ ਨਾਲ ਕੀਤੇ ਜਾਣ ਵਾਲੇ ਕੁਝ ਉਪਾਅ ਸਾਂਝੇ ਕਰਾਂਗੇ। ਤੇ ਸਾਧ ਸੰਗਤ ਜੀ, ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਅੱਜ ਤੋਂ ਆਪਣੀ ਤਕਦੀਰ ਨੂੰ, ਆਪਣੀ ਕਿਸਮਤ ਨੂੰ ਚਮਕਾ ਸਕਦੇ ਹੋ। ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ ਜੀ। ਤੇ ਫਿਰ ਆਓ ਸੰਗਤ ਜੀ, ਸਭ ਤੋਂ ਪਹਿਲਾਂ ਜੋ ਪਹਿਲਾ ਉਪਾਅ ਹੈ ਉਹ ਹੈ ਰਾਤ ਦੀ ਰੋਟੀ, ਸਵੇਰ ਦਾ ਦਾਨ। ਸੰਗਤ ਜੀ, ਇਹ ਉਪਾਅ ਬਹੁਤ ਹੀ ਸੌਖਾ ਹੈ, ਪਰ ਇਹਦੀ ਅਸਲ ਤਾਕਤ ਤੁਹਾਡੀ ਨੀਅਤ ਅਤੇ ਦਿਲੋਂ ਕੀਤੇ ਗਏ ਕਰਮ ਹੁੰਦੀ ਹੈ। ਹਰ ਰੋਜ਼ ਰਾਤ ਨੂੰ ਜਦੋਂ ਤੁਸੀਂ ਆਪਣੇ ਪਰਿਵਾਰ ਦੇ ਲਈ ਰੋਟੀਆਂ ਬਣਾਉਂਦੇ ਹੋ, ਪ੍ਰਸ਼ਾਦਾ ਤਿਆਰ ਕਰਦੇ ਹੋ, ਤਦ ਸੰਗਤ ਜੀ ਇੱਕ ਅੱਧੀ ਰੋਟੀ ਤਾਂ ਵੱਧ ਹੀ ਜਾਂਦੀ ਹੈ। ਇਹ ਰੋਟੀ ਨਾ ਤਾਂ ਆਪਣੇ ਲਈ ਬਣੀ ਹੁੰਦੀ ਹੈ ਤੇ ਨਾ ਪਰਿਵਾਰ ਲਈ। ਕੁਦਰਤੀ ਤੌਰ ਤੇ ਰੱਬ ਦੀ ਮਿਹਰ ਦੇ ਨਾਲ ਉਹ ਰੋਟੀ ਉਹਨਾਂ ਜੀਵਾਂ ਵਾਸਤੇ ਬਣੀ ਹੁੰਦੀ ਹੈ, ਕਿਉਂਕਿ ਸੰਗਤ ਜੀ, ਪਰਮਾਤਮਾ ਨੇ ਤਾਂ ਸਾਰੇ ਹੀ ਜੀਵਾਂ ਦਾ ਧਿਆਨ ਰੱਖਣਾ ਹੈ। ਪਰਮਾਤਮਾ ਨੇ ਤੁਹਾਨੂੰ ਇਸ ਦੁਨੀਆ ਤੇ ਭੇਜਿਆ ਹੈ, ਉਸਨੇ ਨਾਲ ਨਾਲ ਇਹਨਾਂ ਜੀਵ ਜੰਤੂਆਂ ਨੂੰ ਵੀ ਇਸ ਦੁਨੀਆ ਤੇ ਭੇਜਿਆ ਹੈ। ਜਦੋਂ ਸਾਡੀ ਰੋਟੀ ਵੱਧ ਜਾਂਦੀ ਹੈ ਤਾਂ ਬਹੁਤੇ ਪਰਿਵਾਰ ਕੀ ਕਰਦੇ ਹਨ ਕਿ ਉਸ ਬੇਹੀ ਰੋਟੀ ਨੂੰ ਕੂੜੇਦਾਨ ਵਿੱਚ ਸੁੱਟ ਦਿੰਦੇ ਹਨ। ਇਸ ਤਰ੍ਹਾਂ ਤੁਸੀਂ ਨਹੀਂ ਕਰਨਾ। ਜੇਕਰ ਰਾਤ ਦੀ ਰੋਟੀ ਵੱਧ ਜਾਂਦੀ ਹੈ ਤਾਂ ਉਸ ਬੇਹੀ ਰੋਟੀ ਨੂੰ ਤੁਸੀਂ ਕਿਸੇ ਭੁੱਖੇ ਜਾਨਵਰ, ਪਸ਼ੂ ਪੰਛੀ, ਕੁੱਤੇ, ਗਊ ਜਾਂ ਫਿਰ ਜਿੰਨੇ ਵੀ ਜੀਵ ਜੰਤੂ ਉਹਨਾਂ ਨੂੰ ਪਾ ਸਕਦੇ ਹੋ। ਸਵੇਰੇ ਉੱਠਣ ਸਾਰ ਆਪਣਾ ਇਸ਼ਨਾਨ ਕਰੋ, ਗੁਰਬਾਣੀ ਦਾ ਜਾਪ ਕਰੋ ਅਤੇ ਫਿਰ ਜੇਕਰ ਤੁਹਾਡੀ ਰਸੋਈ ਵਿੱਚ ਇੱਕ ਅੱਧੀ ਰੋਟੀ ਵਧੀ ਹੋਈ ਹੈ ਤਾਂ ਫਿਰ ਸੰਗਤ ਜੀ ਤੁਸੀਂ ਉਸ ਰੋਟੀ ਨੂੰ ਕਿਸੇ ਕੁੱਤੇ ਜਾਂ ਗਊ ਨੂੰ ਪਾ ਦੇਣਾ ਹੈ। ਇਹ ਦਿਲ ਨਾਲ ਕੀਤੀ ਸੇਵਾ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇਕਰ ਤੁਹਾਡੇ ਬੁਰੇ ਕਰਮ ਹਨ ਤਾਂ ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਨਾਲ ਉਹ ਮਾੜੇ ਕਰਮ ਵੀ ਦੂਰ ਹੋ ਜਾਣਗੇ। ਕਿਉਂਕਿ ਅਸੀਂ ਕਈ ਵਾਰ ਸੋਚਦੇ ਹਾਂ ਕਿ ਸਾਡੀ ਤਕਦੀਰ ਕਿਉਂ ਨਹੀਂ ਬਦਲਦੀ, ਪਰ ਅਸਲ ਗੱਲ ਇਹ ਹੈ ਕਿ ਤਕਦੀਰ ਉਹਨਾਂ ਦੀ ਬਦਲਦੀ ਹੈ ਜੋ ਆਪਣੇ ਹੱਥਾਂ ਨਾਲ ਕਰਮ ਕਰਦੇ ਹਨ, ਜੋ ਆਪਣੇ ਹੱਥਾਂ ਨਾਲ ਚੰਗੇ ਕਰਮ ਕਰਦੇ ਹਨ। ਤੁਹਾਡੀ ਮਾੜੀ ਤਕਦੀਰ ਹੀ ਬਦਲੇਗੀ ਜਦੋਂ ਤੁਸੀਂ ਚੰਗੇ ਕਰਮ ਕਰਨੇ ਸ਼ੁਰੂ ਕਰੋਗੇ। ਇਸ ਲਈ ਸੰਗਤ ਜੀ, ਇਸ ਰੋਟੀ ਰਾਹੀਂ ਅਸੀਂ ਆਪਣੇ ਆਪ ਨੂੰ ਨਿਮਾਣਾ ਬਣਾਉਂਦੇ ਹਾਂ। ਜਦੋਂ ਅਸੀਂ ਦੂਸਰੇ ਜਾਨਵਰਾਂ ਨੂੰ ਜਾਂ ਸਵੇਰੇ ਉੱਠ ਕੇ ਸੇਵਾ ਕਰਦੇ ਹਾਂ ਤਾਂ ਸੰਗਤ ਜੀ, ਇਹ ਬਹੁਤ ਹੀ ਚੰਗਾ ਕਰਮ ਹੁੰਦਾ ਹੈ। ਸਾਡੇ ਪਰਮਾਤਮਾ ਤੱਕ ਇੱਕ ਆਵਾਜ਼ ਜਾਂਦੀ ਹੈ ਜੋ ਦੱਸਦੀ ਹੈ ਕਿ ਅਸੀਂ ਪਰਮਾਤਮਾ ਦੇ ਜੀਵਾਂ ਨੂੰ ਪਿਆਰ ਕਰਦੇ ਹਾਂ, ਅਸੀਂ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਪਿਆਰ ਕਰਦੇ ਹਾਂ।
ਇਸ ਲਈ ਸਵੇਰੇ ਉੱਠਣ ਸਾਰ ਜੇਕਰ ਰਸੋਈ ਵਿੱਚ ਕੋਈ ਪ੍ਰਸ਼ਾਦਾ ਵਧਿਆ ਹੋਇਆ ਹੈ, ਉਹ ਪ੍ਰਸ਼ਾਦਾ ਤੁਸੀਂ ਭੁੱਖੇ ਜਾਨਵਰਾਂ ਨੂੰ ਪਾ ਸਕਦੇ ਹੋ। ਤਾਂ ਫਿਰ ਅਗਲਾ ਜੋ ਕਰਮ ਹੈ, ਇਹ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਕਰ ਸਕਦੇ ਹੋ। ਜੋ ਵੀ ਦਿਨ ਤੁਹਾਨੂੰ ਚੰਗਾ ਲੱਗੇ, ਤੁਸੀਂ ਉਸ ਦਿਨ ਇਹ ਕਰਮ ਕਰਨਾ ਹੈ। ਉਸ ਦਿਨ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਵਿੱਚ ਬਹੁਤ ਸਾਰੇ ਪ੍ਰਸ਼ਾਦੇ ਤਿਆਰ ਕਰਨੇ ਹਨ। ਸੰਗਤ ਜੀ, ਜਦੋਂ ਵੀ ਤੁਸੀਂ ਇਹ ਪ੍ਰਸ਼ਾਦੇ ਤਿਆਰ ਕਰੋਗੇ ਤਾਂ ਸੰਗਤ ਜੀ ਨਾਲ ਨਾਲ ਤੁਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ ਅਤੇ ਸੱਚੇ ਮਨੋਂ ਉਸ ਪ੍ਰਸ਼ਾਦੇ ਨੂੰ ਤਿਆਰ ਕਰਨਾ ਹੈ। ਅਸੀਂ ਹਫ਼ਤੇ ਵਿੱਚ ਇੱਕ ਦਿਨ ਇੱਦਾਂ ਤਾਂ ਕਰ ਸਕਦੇ ਹਾਂ। ਜਦੋਂ ਅਸੀਂ ਇਹ ਪ੍ਰਸ਼ਾਦੇ ਤਿਆਰ ਕਰ ਲਏ ਤਾਂ ਫਿਰ ਕਿਸੇ ਗਊਸ਼ਾਲਾ ਦੇ ਵਿੱਚ ਦਾਨ ਕਰ ਸਕਦੇ ਹਾਂ ਜਾਂ ਫਿਰ ਰਸਤੇ ਵਿੱਚ ਬੈਠੇ ਜਾਨਵਰਾਂ, ਗਊ ਮਾਤਾ ਜਾਂ ਜੋ ਵੀ ਪਰਮਾਤਮਾ ਦੇ ਜੀਵ ਜੰਤੂ ਹਨ, ਉਹਨਾਂ ਨੂੰ ਪਾ ਸਕਦੇ ਹਾਂ। ਕਿਉਂਕਿ ਸੰਗਤ ਜੀ, ਦਾਨ ਸਿਰਫ ਉਹ ਨਹੀਂ ਹੁੰਦਾ ਜੋ ਪੈਸਿਆਂ ਨਾਲ ਕੀਤਾ ਜਾਂਦਾ ਹੈ। ਪੈਸੇ ਨਾਲ ਤਾਂ ਹਰ ਕੋਈ ਦਾਨ ਕਰ ਲੈਂਦਾ ਹੈ, ਪਰ ਸੰਗਤ ਜੀ ਅਸਲੀ ਦਾਨ ਤਾਂ ਉਹ ਹੁੰਦਾ ਹੈ ਜੋ ਭੁੱਖੇ ਜਾਨਵਰਾਂ ਦਾ ਪੇਟ ਭਰੇ। ਇਸ ਤੋਂ ਵੱਡਾ ਕਰਮ ਕੋਈ ਨਹੀਂ ਹੋ ਸਕਦਾ। ਜਦੋਂ ਤੁਸੀਂ ਭੁੱਖੇ ਜਾਨਵਰਾਂ ਦਾ ਪੇਟ ਭਰਦੇ ਹੋ, ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਕੱਟੇ ਜਾਂਦੇ ਹਨ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਭੁੱਖੇ ਜਾਨਵਰਾਂ ਨੂੰ ਰੋਟੀ ਪ੍ਰਸ਼ਾਦਾ ਖਵਾਉਂਦੇ ਹਾਂ ਤਾਂ ਸੰਗਤ ਜੀ ਇਹ ਸੱਚੇ ਮਨੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ। ਇਹਨਾਂ ਭੁੱਖੇ ਜਾਨਵਰਾਂ ਦੇ ਮਨ ਦੇ ਵਿੱਚ ਕਦੇ ਵੀ ਧੋਖੇਬਾਜ਼ੀ ਨਹੀਂ ਹੁੰਦੀ। ਜੇਕਰ ਅਸੀਂ ਕਿਸੇ ਮਨੁੱਖ ਦੀ ਸੇਵਾ ਕਰਦੇ ਹਾਂ ਤਾਂ ਹੋ ਸਕਦਾ ਕਿ ਉਹ ਸਾਡੀ ਕੀਤੀ ਹੋਈ ਸੇਵਾ ਦਾ ਮੁੱਲ ਨਾ ਪਵੇ, ਪਰ ਜਦੋਂ ਇਹ ਭੁੱਖੇ ਜਾਨਵਰ ਇਹਨਾਂ ਦਾ ਅਸੀਂ ਪੇਟ ਭਰਦੇ ਹਾਂ ਤਾਂ ਫਿਰ ਸੰਗਤ ਜੀ ਇਹ ਤੁਹਾਨੂੰ ਕਦੇ ਨਹੀਂ ਭੁੱਲਦੇ ਅਤੇ ਹਮੇਸ਼ਾ ਪਰਮਾਤਮਾ ਅੱਗੇ ਤੁਹਾਡੇ ਲਈ ਅਰਦਾਸ ਕਰਦੇ ਹਨ। ਜਿਨ੍ਹਾਂ ਵੀਰ ਭੈਣਾਂ ਦੇ ਘਰ ਦੇ ਵਿੱਚ ਦੁੱਖ ਪਰੇਸ਼ਾਨੀ ਹੈ ਤਾਂ ਫਿਰ ਸੰਗਤ ਜੀ ਤੁਹਾਨੂੰ ਬਹੁਤ ਉਲਝਣ ਦੀ ਲੋੜ ਨਹੀਂ। ਸਿੰਪਲ ਤੁਸੀਂ ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਹੈ। ਪ੍ਰਸ਼ਾਦਾ ਤਿਆਰ ਕਰਦੇ ਵਕਤ ਗੁਰਬਾਣੀ ਦਾ ਜਾਪ ਕਰਨਾ ਹੈ ਅਤੇ ਫਿਰ ਉਸ ਪ੍ਰਸ਼ਾਦੇ ਨੂੰ ਇਹਨਾਂ ਭੁੱਖੇ ਜਾਨਵਰਾਂ ਨੂੰ ਪਾ ਦੇਣਾ ਹੈ। ਇਸ ਤੋਂ ਵੱਡਾ ਕੋਈ ਵੀ ਪੁੰਨ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਵੀ ਦਾਨ ਨਹੀਂ ਹੋ ਸਕਦਾ। ਫਿਰ ਸਾਧ ਸੰਗਤ ਜੀ, ਅਗਲਾ ਜੋ ਕੰਮ ਹੈ ਉਹ ਘਰ ਦੀ ਔਰਤ ਦੇ ਹੱਥ ਦੀ ਰੋਟੀ, ਕਿਉਂਕਿ ਇੱਕ ਮਾਂ ਜਾਂ ਘਰ ਦੀ ਔਰਤ ਦੇ ਹੱਥ ਦੀ ਬਣੀ ਰੋਟੀ ਸਿਰਫ ਇੱਕ ਰੋਟੀ ਨਹੀਂ ਹੁੰਦੀ, ਇਹ ਉਸਦੇ ਪਿਆਰ, ਮਮਤਾ ਤੇ ਨਿਮਰਤਾ ਦੇ ਨਾਲ ਭਰਪੂਰ ਹੁੰਦੀ ਹੈ। ਜਦੋਂ ਸੰਗਤ ਜੀ ਘਰ ਦੀ ਔਰਤ ਰੋਜ਼ ਪ੍ਰਸ਼ਾਦਾ ਬਣਾਉਂਦੀ ਹੈ ਤਾਂ ਫਿਰ ਪਹਿਲਾ ਪ੍ਰਸ਼ਾਦਾ ਜੀਵ ਜੰਤੂਆਂ ਦੇ ਲਈ ਰੱਖਦੀ ਹੈ ਜਾਂ ਪਰਮਾਤਮਾ ਦੀ ਦਰਗਾਹ ਦੇ ਲਈ ਰੱਖਦੀ ਹੈ, ਤਾਂ ਉਸ ਘਰ ਉੱਪਰ ਹਮੇਸ਼ਾ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ ਹੈ। ਇਸ ਲਈ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਪਹਿਲਾ ਪ੍ਰਸ਼ਾਦਾ ਤਿਆਰ ਕਰਨਾ ਹੈ, ਪਹਿਲਾ ਪ੍ਰਸ਼ਾਦਾ ਤੁਸੀਂ ਕਿਸੇ ਜੀਵ ਜੰਤੂ ਦੇ ਨਾਮ ਦਾ ਕੱਢ ਦੇਣਾ ਹੈ।
ਵਾਹਿਗੁਰੂ ਦੇ ਨਾਮ ਦਾ ਕੱਢ ਦੇਣਾ ਹੈ ਤੇ ਉਸ ਪ੍ਰਸ਼ਾਦੇ ਨੂੰ ਤੁਸੀਂ ਕਿਸੇ ਭੁੱਖੇ ਜੀਵ ਜੰਤੂ ਨੂੰ ਪਾ ਦੇਣਾ ਹੈ। ਜਦੋਂ ਅਸੀਂ ਨਿਸ਼ਕਾਮ ਭਾਵਨਾ ਦੇ ਨਾਲ ਪਹਿਲਾ ਪ੍ਰਸ਼ਾਦਾ ਵਾਹਿਗੁਰੂ ਦੇ ਨਾਮ ਦਾ ਕੱਢਦੇ ਹਾਂ ਜਾਂ ਇਹਨਾਂ ਭੁੱਖੇ ਜਾਨਵਰਾਂ ਦੇ ਨਾਮ ਦਾ ਕੱਢਦੇ ਹਾਂ, ਤਾਂ ਸੰਗਤ ਜੀ ਬਾਕੀ ਇਹ ਪ੍ਰਸ਼ਾਦੇ ਜੋ ਸਾਡੇ ਘਰ ਵਿੱਚ ਤਿਆਰ ਕੀਤੇ ਜਾਂਦੇ ਹਨ, ਉਹਨਾਂ ਵਿੱਚ ਪਰਮਾਤਮਾ ਦੀ ਬਰਕਤ ਆਉਂਦੀ ਹੈ। ਸਾਡੀ ਕਮਾਈ ਵਿੱਚ, ਸਾਡੇ ਘਰ ਦੀ ਸੁੱਖ ਸ਼ਾਂਤੀ ਵਿੱਚ ਬਰਕਤ ਆਉਂਦੀ ਹੈ। ਸੋ ਫਿਰ ਇਸੇ ਲਈ ਸਾਧ ਸੰਗਤ ਜੀ, ਤੁਸੀਂ ਇਸ ਆਦਤ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਹੈ। ਜਦ ਵੀ ਤੁਸੀਂ ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹੋ ਤਾਂ ਸੰਗਤ ਜੀ ਉਸ ਵਿੱਚੋਂ ਕੁਝ ਪ੍ਰਸ਼ਾਦੇ ਤੁਸੀਂ ਇਹਨਾਂ ਭੁੱਖੇ ਜਾਨਵਰਾਂ ਲਈ ਤਿਆਰ ਜ਼ਰੂਰ ਕਰਨੇ ਹਨ ਅਤੇ ਸੰਗਤ ਜੀ ਇਹ ਆਦਤ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗੀ, ਕਿਉਂਕਿ ਜਦੋਂ ਅਸੀਂ ਕਿਸੇ ਨਾਲ ਪ੍ਰਸ਼ਾਦਾ ਸਾਂਝਾ ਕਰਦੇ ਹਾਂ ਤਾਂ ਉਸ ਨਾਲ ਸਾਡਾ ਪਿਆਰ ਵੱਧਦਾ ਹੈ। ਜਦੋਂ ਅਸੀਂ ਸੱਚੀ ਨੀਅਤ ਅਤੇ ਦਿਲ ਵਿੱਚ ਕਰੁਣਾ ਰੱਖ ਕੇ ਰੱਬ ਦਾ ਨਾਮ ਲੈ ਕੇ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ, ਇਸ ਪ੍ਰਸ਼ਾਦੇ ਨੂੰ ਕਿਸੇ ਵੀ ਜੀਵ ਜੰਤੂ ਨਾਲ ਸਾਂਝਾ ਕਰਦੇ ਹਾਂ, ਤੇ ਸਾਡੇ ਪੂਰੇ ਹੀ ਘਰ ਵਿੱਚ ਪਰਮਾਤਮਾ ਦੀ ਬਰਕਤ ਹੁੰਦੀ ਹੈ। ਖੁਦ ਵਾਹਿਗੁਰੂ ਆ ਕੇ ਸਾਡੇ ਹਰ ਕਾਰਜ ਸਵਾਰਦੇ ਹਨ। ਇਸ ਲਈ ਸਾਧ ਸੰਗਤ ਜੀ, ਤੁਸੀਂ ਇਹ ਉਪਾਅ ਜ਼ਰੂਰ ਕਰਨਾ ਹੈ। ਬਾਕੀ ਸੰਗਤ ਜੀ, ਇੱਕ ਹੋਰ ਕੰਮ ਜੋ ਤੁਸੀਂ ਕਰ ਸਕਦੇ ਹੋ, ਉਹ ਸੰਗਤ ਜੀ ਤੁਸੀਂ ਕੀ ਕਰਨਾ ਹੈ ਕਿ ਜਦੋਂ ਪ੍ਰਸ਼ਾਦਾ ਕਿ ਜੋ ਪ੍ਰਸ਼ਾਦਾ ਹੁੰਦਾ ਹੈ ਤੁਸੀਂ ਉਸ ਨੂੰ ਚੂਰ ਚੂਰ ਕੇ ਚੂਰੀ ਬਣਾ ਲੈਣੀ ਹੈ। ਫਿਰ ਤੁਸੀਂ ਉਸ ਵਿੱਚ ਥੋੜ੍ਹੀ ਜਿਹੀ ਚੀਨੀ ਜਾਂ ਗੁੜ ਪਾ ਦੇਣਾ ਹੈ ਅਤੇ ਚਾਹੇ ਤਾਂ ਤੁਸੀਂ ਇਹ ਕੰਮ ਸਵੇਰੇ ਉੱਠਣ ਸਾਰ ਕਰ ਲਵੋ ਜਾਂ ਫਿਰ ਸ਼ਾਮ ਦੇ ਸਮੇਂ ਕਰ ਲਵੋ। ਸੰਗਤ ਜੀ, ਤੁਸੀਂ ਕੀ ਕਰਨਾ ਕਿ ਤੁਸੀਂ ਇਸ ਚੂਰੀ ਨੂੰ, ਪ੍ਰਸ਼ਾਦੇ ਨੂੰ ਕੀੜੀਆਂ ਦੇ ਭੌਣ 'ਤੇ ਪਾ ਦੇਣਾ ਹੈ। ਹੁਣ ਸਾਧ ਸੰਗਤ ਜੀ, ਪ੍ਰਸ਼ਾਦੇ ਨੂੰ ਕੀੜੀਆਂ ਦੇ ਭੌਣ 'ਤੇ ਪਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹ ਕੋਈ ਉਪਾਅ ਹੈ ਜਾਂ ਇਹ ਕੋਈ ਅੰਧ ਵਿਸ਼ਵਾਸ ਹੈ ਜਾਂ ਇਸ ਨਾਲ ਸਾਨੂੰ ਦੌਲਤ ਮਿਲ ਜਾਵੇਗੀ। ਅਸੀਂ ਤਾਂ ਸੰਗਤ ਜੀ ਉਹਨਾਂ ਛੋਟੇ ਜੀਵਾਂ ਦਾ ਪੇਟ ਭਰਨਾ ਹੈ। ਜਦ ਅਸੀਂ ਉਹਨਾਂ ਦਾ ਪੇਟ ਭਰਾਂਗੇ ਤਦ ਹੀ ਪਰਮਾਤਮਾ ਸਾਡੇ 'ਤੇ ਖੁਸ਼ ਹੋਣਗੇ, ਕਿਉਂਕਿ ਸੰਗਤ ਜੀ ਜਦੋਂ ਵੀ ਭੁੱਖੇ ਜਾਨਵਰਾਂ ਨੂੰ ਰੋਟੀ ਪਾਉਣ ਦੀ ਗੱਲ ਕੀਤੀ ਜਾਵੇ, ਜਿਵੇਂ ਅਕਸਰ ਕਿਹਾ ਜਾਂਦਾ ਹੈ ਕਿ ਕੁੱਤੇ ਨੂੰ ਰੋਟੀ ਪਾਈ ਜਾਵੇ, ਗਾਂ ਨੂੰ ਰੋਟੀ ਪਾਈ ਜਾਵੇ, ਤਾਂ ਬਹੁਤੇ ਲੋਕ ਇਸ ਨੂੰ ਅੰਧ ਵਿਸ਼ਵਾਸ ਨਾਲ ਜੋੜ ਲੈਂਦੇ ਹਨ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਕੀ ਹੋਵੇਗਾ। ਪਰ ਸੰਗਤ ਜੀ, ਅਸਲ ਦੇ ਵਿੱਚ ਕੋਈ ਉਪਾਅ ਨਹੀਂ ਹੁੰਦਾ। ਤੁਸੀਂ ਇਸ ਉਪਾਅ ਨੂੰ ਸਮਝ ਕੇ ਨਹੀਂ ਕਰਨਾ, ਤੁਸੀਂ ਤਾਂ ਇਸ ਨੂੰ ਸੇਵਾ ਸਮਝ ਕੇ ਕਰਨਾ ਹੈ। ਜਿਸ ਤਰ੍ਹਾਂ ਅਸੀਂ ਗੁਰਦੁਆਰੇ ਦੇ ਲੰਗਰ ਦੇ ਵਿੱਚ ਹਿੱਸਾ ਪਾਉਂਦੇ ਹਾਂ, ਲੰਗਰ ਵਿੱਚ ਹਿੱਸਾ ਪਾਉਂਦੇ ਹਾਂ, ਤਾਂ ਉਸੇ ਤਰ੍ਹਾਂ ਤੁਸੀਂ ਆਪਣੀ ਰੋਜੀ ਰੋਟੀ ਵਿੱਚੋਂ ਕੁਝ ਹਿੱਸਾ ਇਹਨਾਂ ਭੁੱਖੇ ਜਾਨਵਰਾਂ ਵਾਸਤੇ ਕੱਢਣਾ ਹੈ। ਇਸ ਲਈ ਤੁਸੀਂ ਕਿਸੇ ਅੰਧ ਵਿਸ਼ਵਾਸ ਵਿੱਚ ਨਹੀਂ ਪੈਣਾ। ਜੋ ਇਹ ਪ੍ਰਸ਼ਾਦਾ ਹੈ, ਇਹ ਸੇਵਾ ਦੇ ਰੂਪ ਦੇ ਵਿੱਚ ਤੁਸੀਂ ਕਿਸੇ ਭੁੱਖੇ ਜਾਨਵਰ ਨੂੰ ਪਾ ਸਕਦੇ ਹੋ। ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਆਵੇਗੀ ਅਤੇ ਜਦੋਂ ਤੁਸੀਂ ਸੇਵਾ ਕਰੋਗੇ ਇਸ ਨਾਲ ਤੁਹਾਡੇ ਅੰਦਰ ਨਿਮਰਤਾ ਵੀ ਆਵੇਗੀ। ਜੇਕਰ ਸਾਡੇ ਵਿੱਚ ਨਿਮਰਤਾ ਆਵੇਗੀ ਤਦ ਹੀ ਅਸੀਂ ਜ਼ਿੰਦਗੀ ਵਿੱਚ ਅੱਗੇ ਵਧ ਸਕਦੇ ਹਾਂ। ਇੱਕ ਹੋਰ ਕੰਮ ਸੰਗਤ ਜੀ, ਇਹ ਕੰਮ ਤੁਸੀਂ ਇੱਕੀ ਦਿਨ ਲਗਾਤਾਰ ਕਰਨਾ ਹੈ, ਕਿਉਂਕਿ ਜੀਵਨ ਵਿੱਚ ਕਈ ਵਾਰ ਅਜਿਹੀ ਅਣਦੇਖੀ ਰੁਕਾਵਟ ਆ ਜਾਂਦੀ ਹੈ ਜਿੱਥੇ ਕੋਈ ਕੰਮ ਬਣਦਾ ਹੀ ਨਹੀਂ, ਹਰ ਸੁੱਖ ਦੇ ਦਰਵਾਜ਼ੇ ਬੰਦ ਹੋ ਜਾਂਦੇ ਹਨ, ਸਾਡੀਆਂ ਕੋਸ਼ਿਸ਼ਾਂ ਵੀ ਥੱਕ ਜਾਂਦੀਆਂ ਹਨ। ਤੁਸੀਂ ਇਸ ਕੰਮ ਨੂੰ ਇੱਕੀ ਦਿਨ ਲਗਾਤਾਰ ਕਰਨਾ ਹੈ। ਇੱਕੀ ਦਿਨ ਲਗਾਤਾਰ ਰੋਜ਼ਾਨਾ ਸਵੇਰੇ ਜਾਂ ਸ਼ਾਮ ਇੱਕ ਤਾਜ਼ੀ ਰੋਟੀ ਨੂੰ ਤਿਆਰ ਕਰਕੇ ਤੁਸੀਂ ਭੁੱਖੇ ਜਾਨਵਰਾਂ ਨੂੰ ਪਾਉਣਾ ਹੈ ਜਾਂ ਕਿਸੇ ਗਰੀਬ ਨੂੰ ਦੇਣਾ ਹੈ ਤੇ ਪਰਮਾਤਮਾ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਇਹ ਉਪਾਅ ਇੱਕੀ ਦਿਨ ਹੀ ਕਿਉਂ ਕਰਨਾ? ਇੱਕੀ ਦਿਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਵੇਂ ਅਕਸਰ ਕਹਿ ਦਿੱਤਾ ਜਾਂਦਾ ਕਿ ਇੱਕੀ ਦਿਨ ਇਹ ਕੰਮ ਕੀਤਾ ਜਾਵੇ ਜਾਂ ਫਿਰ ਜਾਂ ਫਿਰ ਚਾਲੀ ਦਿਨ ਇਹ ਕੰਮ ਕੀਤਾ ਜਾਵੇ। ਤਾਂ ਸੰਗਤ ਜੀ, ਇਸ ਵਿੱਚ ਦਿਨਾਂ ਦੀ ਗੱਲ ਨਹੀਂ ਹੁੰਦੀ, ਪਰ ਜਦੋਂ ਤੁਸੀਂ ਇੱਕੀ ਦਿਨ ਲਗਾਤਾਰ ਕੋਈ ਵੀ ਕੰਮ ਕਰਦੇ ਹੋ ਤਾਂ ਉਹ ਕੰਮ ਤੁਹਾਡੀ ਆਦਤ ਬਣ ਜਾਂਦਾ ਹੈ। ਤਾਂ ਸੰਗਤ ਜੀ, ਕਹਿਣ ਤੋਂ ਭਾਵ ਕਿ ਇੱਕੀ ਦਿਨ ਕਰਨਾ ਹੈ। ਵੈਸੇ ਤਾਂ ਸੰਗਤ ਜੀ ਸੇਵਾ ਤੁਸੀਂ ਸਾਰੀ ਜ਼ਿੰਦਗੀ ਹੀ ਕਰਨੀ ਹੈ, ਪਰ ਸੰਗਤ ਜੀ ਸ਼ੁਰੂਆਤੀ ਦਿਨਾਂ ਵਿੱਚ ਅਕਸਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਇੱਕੀ ਦਿਨ ਇਹ ਕੰਮ ਕਰੋ ਜਾਂ ਫਿਰ ਸੱਤ ਦਿਨ ਇਹ ਕੰਮ ਕਰੋ, ਕਿਉਂਕਿ ਸੰਗਤ ਜੀ ਜਦੋਂ ਅਸੀਂ ਦਿਨ ਗਿਣ ਕੇ ਕੋਈ ਕੰਮ ਕਰਦੇ ਹਾਂ ਤਾਂ ਉਹ ਕੰਮ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ, ਉਹ ਕੰਮ ਸਾਡੀ ਆਦਤ ਬਣ ਜਾਂਦਾ ਹੈ। ਇਸ ਲਈ ਸੰਗਤ ਜੀ ਸਭ ਤੋਂ ਪਹਿਲਾਂ ਇੱਕੀ ਦਿਨ ਤੁਸੀਂ ਘਰ ਦਾ ਪਹਿਲਾ ਪ੍ਰਸ਼ਾਦਾ ਜਾਂ ਬੇਹੀ ਰੋਟੀ ਉਸ ਨੂੰ ਭੁੱਲ ਕੇ ਵੀ ਕੂੜੇਦਾਨ ਵਿੱਚ ਨਹੀਂ ਸੁੱਟਣਾ ਅਤੇ ਉਸ ਪ੍ਰਸ਼ਾਦੇ ਨੂੰ ਤੁਸੀਂ ਕਿਸੇ ਭੁੱਖੇ ਜਾਨਵਰ ਨੂੰ ਪਾਉਣਾ ਹੈ। ਕਿਉਂਕਿ ਸੰਗਤ ਜੀ ਵੈਸੇ ਤਾਂ ਸਾਨੂੰ ਬਹੁਤ ਗਿਆਨ ਹੋ ਚੁੱਕਾ ਹੈ, ਫਿਰ ਵੀ ਅਸੀਂ ਰੋਟੀ ਦੀ ਮਹੱਤਤਾ ਨੂੰ ਨਹੀਂ ਸਮਝਦੇ। ਰੋਟੀ ਜਿਸ ਨੂੰ ਅਸੀਂ ਹਰ ਰੋਜ਼ ਘਰ ਵਿੱਚ ਬਣਾਉਂਦੇ ਹਾਂ ਸਿਰਫ ਇੱਕ ਭੋਜਨ ਨਹੀਂ ਹੁੰਦਾ, ਇਹ ਜੀਵਨ ਦੀ ਨਸ-ਨਸ ਵਿੱਚ ਵਸਦਾ ਹੈ, ਰੱਬ ਦਾ ਤੋਹਫ਼ਾ ਹੈ। ਸੰਗਤ ਜੀ ਰੋਟੀ ਜਦੋਂ ਸਿਰਫ ਆਪਣੇ ਲਈ ਬਣਾਈ ਜਾਵੇ ਤਾਂ ਇਹ ਸਿਰਫ ਸਰੀਰਕ ਭੁੱਖ ਮਿਟਾਉਂਦੀ ਹੈ, ਪਰ ਜਦੋਂ ਇਹ ਰੋਟੀ ਕਿਸੇ ਹੋਰ ਭੁੱਖੇ ਜਾਨਵਰ ਜਾਂ ਕਿਸੇ ਨੂੰ ਕਿਸੇ ਨੂੰ ਖਵਾਉਣ ਦੇ ਲਈ ਬਣਾਈ ਜਾਵੇ ਤਾਂ ਫਿਰ ਸੰਗਤ ਜੀ ਰੋਟੀ ਆਤਮਾ ਦੀ ਖੁਰਾਕ ਬਣ ਜਾਂਦੀ ਹੈ। ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।